ਰਸਤੇ ਦੇ ਵਿੱਚ ਇੱਕ ਭਰਾ ਆਪਣੇ ਢੇਰ ਤੋਂ ਦਾਣੇ ਚੁੱਕ ਕੇ ਨਾ ਦੂਸਰੇ ਭਰਾ ਦੇ ਢੇਰ ਤੇ ਦਾਣੇ ਪਾ ਰਿਹਾ ਹੈ ਦੁਨੀਆ 'ਚ ਪੜੁਦਕਾਰ ਕਰੋ ਇਹ ਨਾ ਤੁਸੀਂ ਬਾੜ ਲੰਗਰ ਲੰਘਦੇ ਹੋ ਜਦ ਘਰ ਮਾਤਾ ਭੁੱਖੀ ਬੈਠੀ ਹੋਵੇ ਗੁਰੂ ਨਾਨਕ ਬਾਛ ਜੀ ਉਦਾਸੀਆਂ ਤੋਂ ਬਾਅਦ ਕਰਤਾਰਪੁਰ ਸਤਿਗੁਰ ਜੀ ਨੇ ਉੱਥੇ ਨਿਵਾਸ ਕੀਤਾ ਇੱਥੇ ਫਿਰ ਸਤਿਗੁਰ ਜੀ ਨੇ ਇੱਕ ਕਿਰਤ ਕੀਤੀ ਸਤਿਗੁਰੂ ਜੀ ਸਵੇਰੇ ਧਰਮਸ਼ਾਲਾ 'ਚ satsang ਹੁੰਦਾ ਹੈ ਉਸ ਤੋਂ ਬਾਅਦ ਕਿਰਤ ਕਰਨ ਵਾਸਤੇ ਜਾਂਦੇ ਨੇ ਖੇਤਾਂ ਦੇ ਵਿੱਚ ਸਤਿਗੁਰੂ ਜੀ ਫਸਲਾਂ ਬੀਜਦੇ ਵੀ ਨੇ ਸਮਾਂ ਆਉਣ ਤੇ ਫਸਲਾਂ ਵੜਦੇ ਵੀ ਨੇ ਤੇ ਸ਼ਾਮ ਨੂੰ ਫਿਰ ਧਰਮਸ਼ਾਲਾ 'ਚ satsang ਹੁੰਦਾ ਹੈ ਕੋਲ ਕੋ ਇਲਾਕੇ ਦੇ ਸਤਿਗੁਰੂ ਸਿੱਖੀ ਦਾ ਪ੍ਰਚਾਰ ਵੀ ਕਰਦੇ ਨੇ ਬਹੁਤ ਸੰਗਤਾਂ ਕਰਤਾਰਪੁਰ ਆਉਣੀਆਂ ਸ਼ੁਰੂ ਹੋ ਗਈਆਂ ਸਤ ਸੰਗਿਓ ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਅਮਰਤ ਵੇਲੇ ਦੀਵਾਨ ਤੋਂ ਬਾਅਦ ਖੇਤਾਂ 'ਚ ਕਿਰਤ ਕਰਨ ਜਾ ਰਹੇ ਨੇ ਮੋੜੇ ਤੇ ਮੇਰੇ ਬਾਬੇ ਨੇ ਕਈ ਰੱਖੀ ਹੋਈ ਹੈ ਦਰਸ਼ਨ ਕਰਿਓ ਗੁਰਮੁਖੋ ਤਾਂ ਗੁਰੂ ਨਾਨਕ ਪਾਤਸ਼ਾਹ ਕੀ ਵੇਖਦੇ ਨੇ ਰਸਤੇ ਦੇ ਵਿੱਚ ਇੱਕ ਭਰਾ ਆਪਣੇ ਢੇਰ ਤੋਂ ਦਾਣੇ ਚੁੱਕ ਕੇ ਨਾ ਦੂਸਰੇ ਭਰਾ ਦੇ ਢੇਰ ਤੇ ਦਾਣੇ ਪਾ ਰਿਹਾ ਹੈ ਤੇ ਗੁਰੂ ਨਾਨਕ ਬਾਛਾ ਜੀ ਉੱਥੇ ਰੁਕ ਗਏ ਗੁਰੂ ਨਾਨਕ ਬਾਛਾ ਕਹਿੰਦੇ ਭਾਈ ਇਹ ਕੀ ਬਿਆ ਕਰਦਾ ਸਤਿਗੁਰੂ ਅਸੀਂ ਦੋ ਭਾਈ ਆ ਹੁਣ ਫਸਲ ਆਈ ਸੀ ਘਰ ਵਿੱਚ ਜੋ ਵੰਡ ਹੋਈ ਹੈ ਉਹ ਬਿਲਕੁਲ ਬਰਾਬਰ ਹੋਈ ਹੈ ਪਰ ਮੇਰੇ ਨਾਲੋਂ ਮੇਰੇ ਭਾਈ ਦਾ ਖਰਚਾ ਜ਼ਿਆਦਾ ਹੈ ਜੇ ਮੈਂ ਉਦਾਂ ਉਹਦੀ ਮਦਦ ਕੀਤੀ ਉਹਨੇ ਮਦਦ ਲੈਣੀ ਨਹੀਂ ਹੁਣ ਕਿਤੇ ਮੇਰਾ ਭਾਈ ਗਿਆ ਹੋਇਆ ਹੈ ਸਤ ਗੁਰੂ ਤੁਹਾਡੀ ਸੰਗਤ ਕਰਕੇ ਐਨੀ ਗਸੋਜੀ ਹੋ ਗਈ ਹੈ ਜੋ ਪਰ ਉਪਕਾਰ ਦੇ ਕਰਦੇ ਨੇ ਆਪਣੇ ਘਰ ਤੋਂ ਸ਼ੁਰੂ ਕਰਨੇ ਚਾਹੀਦੇ ਨੇ ਦੁਨੀਆ 'ਚ ਪਰ ਉਪਕਾਰ ਕਰੋ ਇਹ ਨਾ ਤੁਸੀਂ ਬਾਹਰ ਲੰਗਰ ਲਾਉਂਦੇ ਹੋ ਤੇ ਘਰ ਮਾਤਾ ਭੁੱਖੀ ਬੈਠੀ ਹੋਵੇ ਬਾਹਰ ਸੀ ਭਾਂਡੇ ਮੰਗਦੇ ਹੋਈਏ ਤੇ ਘਰ ਮਾਤਾ ਦਾ ਚਮਚਾ ਹੋਵੇ ਚੁੱਕੇ ਸਾਈਡ ਤੇ ਕਰਦੀਏ ਜੇ ਸੇਵਾ ਹੈ ਪਰ ਉਪਕਾਰ ਹੈ ਉਹ ਆਪਣੇ ਘਰ ਤੋਂ ਸ਼ੁਰੂ ਕਰਦੇ ਨੇ ਗੁਰਮਖੋ ਸਤ ਸੰਗਿਓ ਸਤਗੁਰੂ ਤੁਹਾਡੀ ਸੰਗਤ ਕਰਕੇ ਐਨੀ ਕੈ ਸੋਜੀ ਹੋ ਗਈ ਹੈ ਕਿ ਪੜ ਉਪਕਾਰ ਆਪਣੇ ਘਰ ਤੋਂ ਸ਼ੁਰੂ ਕਰਨੇ ਚਾਹੀਦੇ ਨੇ ਮੇਰਾ ਭਾਈ ਕਿਤੇ ਗਿਆ ਹੋਇਆ ਹੈ ਜੇ ਮੈਂ ਓਦਾਂ ਉਹਦੀ ਮਦਦ ਕੀਤੀ ਉਹਨੇ ਲੈਣੀ ਨਹੀਂ ਇਸ ਕਰਕੇ ਮੈਂ ਆਪਣੇ ਢੇਰ ਤੋਂ ਦਾਨੇ ਚੁੱਕ ਕੇ ਉਹਦੇ ਢੇਰ ਦੇ ਪਾਰ ਆ ਸਤਗੁਰੂ ਦੇ ਵਾਹ ਵਾਹ ਇਸ ਕੀ ਹੈ ਕੋ ਸਤਗੁਰੂ ਖੇਤਾਂ 'ਚ ਕੰਮ ਕਰਨ ਚਲੇ ਗਏ ਹੁਣ ਸ਼ਾਮ ਨੂੰ ਸਤਿਗੁਰੂ ਜੀ ਖੇਤਾਂ 'ਚ ਕੰਮ ਕਰਕੇ ਵਾਪਸ ਆ ਰਹੇ ਨੇ ਉਸੇ ਤਰ੍ਹਾਂ ਮੋਢੇ ਤੇ ਕਈ ਰੱਖੀ ਹੋਈ ਮੇਰੇ ਬਾਬਾ ਜੀ ਨੇ ਹੁਣ ਵਾਪਸ ਆ ਰਹੇ ਕੀ ਵੇਖਦੇ ਨੇ ਉਸੇ ਘੜ ਵਿੱਚ ਦੂਸਰਾ ਬੰਦਾ ਆਪਣੇ ਢੇਰ ਤੋਂ ਦਾਣੇ ਚੁੱਕ ਕੇ ਤੇ ਦੂਜੇ ਢੇਰ ਤੇ ਪਾ ਰਿਹਾ ਹੈ ਹੁਣ ਸਤਿਗੁਰੂ ਫੇਰ ਹੋ ਗਏ ਸਤਿਗੁਰੂ ਜੀ ਆਖਣ ਲੱਗੇ ਭਾਈ ਕੀ ਪਿਆ ਕਰਦਾ ਸਤਿਗੁਰੂ ਘਰ ਤੇ ਫਸਲ ਆਈ ਸੀ ਦਾਣੇ ਆਏ ਸਨ ਅਸੀਂ ਦੋ ਭਾਈ ਆ ਵੰਡ ਬਰਾਬਰ ਹੋਈ ਹੈ ਪਰ ਮੇਰੇ ਭਰਾ ਦੇ ਘਰ ਆਉਣਾ ਜਾਣਾ ਜ਼ਿਆਦਾ ਹੈ ਉਹਦਾ ਖਰਚਾ ਜ਼ਿਆਦਾ ਹੈ ਜੇ ਮੈਂ ਉਹਦਾ ਉਹਦੀ ਮਦਦ ਕੀਤੀ ਉਹਨੇ ਮਦਦ ਲੈਣੀ ਨਹੀਂ ਸਤਿਗੁਰੂ ਤੁਹਾਡੀ ਸੰਗਤ ਕਰਕੇ ਇਹਨਾ ਗਿਆਨ ਹੋ ਗਿਆ ਹੈ ਜੇ ਕੋਈ ਭਲਾ ਕਾਰਜ ਦੇ ਕਰਨਾ ਹੈ ਚੰਗਾ ਕੰਮ ਕਰਨਾ ਹੈ ਆਪਣੇ ਘਰ ਤੋਂ ਸ਼ੁਰੂ ਕਰਨਾ ਚਾਹੀਦਾ ਹੈ ਹੁਣ ਮੇਰਾ ਭਰਾ ਕਿਤੇ ਗਿਆ ਹੋਇਆ ਹੈ ਜੇ ਉਦਾਂ ਉਹਦੀ ਮਦਦ ਕੀਤੀ ਉਹਨੇ ਮਦਦ ਲੈਣੀ ਨਹੀਂ ਇਸ ਕਰਕੇ ਆਪਣੇ ਢੇਰ ਤੋਂ ਦਾਣੇ ਚੁੱਕ ਕੇ ਤੇ ਆਪਣੇ ਭਰਾ ਦੇ ਢੇਰ ਦੇ ਪਾ ਰਿਆ ਸਾਧੂ ਤਾਂ ਕਿ ਪਰਮੇਸ਼ਰ ਦੀ ਖੁਸ਼ੀ ਮਿਲ ਜਾਵੇ ਪਰ ਪਰਮੇਸ਼ਰ ਦੀ ਪ੍ਰਸੰਤਾ ਮਿਲ ਜਾਵੇ ਉਸ ਵਾਹਿਗੁਰੂ ਦੀ ਪ੍ਰਸੰਤਾ ਮਿਲ ਜਾਵੇ ਤੇ ਗੁਰੂ ਨਾਨਕ ਬਾਛੇ ਕਹਿੰਦੇ ਵਾਹ ਵਾਹ ਇਹ ਸਿੱਖੀ ਹੈ ऐसे सिक्खा दी मिन लोड है जेडे ਪਰ ਉਪਕਾਰ ਭਲੇ ਦੇ ਕਾਰਜ ਆਪਣੇ ਘਰ ਤੋਂ ਸ਼ੁਰੂ ਕਰਦੇ ਨੇ ਬੋਲੇ ਸੋ ਨਿਹਾਲ اے ਕਰਤਾਰ ਪਬੀ ਫਿਰ ਜਿੱਥੇ ਬਿਆੰਕ ਸੰਤ ਦਾ ਸਾਧੂ ਦੀ ਸ਼ਰਨ ਵਿੱਚ ਆਉਂਦੀਆਂ ਨੇ ਨਾ ਉੱਥੇ ਦੋ ਸਿੱਖ ਭਾਈ ਫਿਰਨਾ ਜੀ ਤੇ ਭਾਈ ਜੋਧ ਜੀ ਇਹ ਵੀ ਗੁਰਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆਉਂਦੇ ਨੇ ਆ ਕੇ ਹੱਥ ਜੋੜ ਲੈਂਦੇ ਨੇ हे ਗਰੀਬ ਨਿਵਾਸ ਸਤਗੁਰੂ ਜੀ ਅਸੀਂ ਗ੍ਰਸਤੀ ਹਾਂ ਤੁਹਾਡੀ ਵਡਿਆਈ ਸੁਣ ਕੇ ਸਤਗੁਰੂ ਕਰਤਾਰ ਪਰ ਤੁਹਾਡੀ ਸ਼ਰਨ ਵਿੱਚ ਆਏ ਹਾਂ ਮਹਾਰਾਜ ਜੀ हे ਗੁਰਨਾਨਕ ਪਾਤਸ਼ਾਹ ਕਿਰਪਾ ਕਰੋ ਨਾ ਕੋਈ ਇਹੋ ਜਿਹਾ ਢੰਗ ਦੱਸੋ ਮਹਾਰਾਜ ਜੀ ਬੇਹੋਜੀ ਕੋਈ ᔪਗਤੀ ਦੱਸੋ ਕੋਈ ਇਹੋ ਜਿਹਾ ਰਾਹ ਦੱਸੋ ਸਾਡਾ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ ਪਾਪ ਸਾਡਾ ਉਧਾਰ ਹੋ ਜਾਵੇ ਤਾਂ ਉਸ ਵੇਲੇ ਗੁਰਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ ਕਹਿੰਦੇ ਭਲੋ ਸਭ ਤੋਂ ਪਹਿਲਾਂ ਆਪਣੇ ਹੰਕਾਰ ਨੂੰ ਤਿਆਗਣਾ ਪਵੇਗਾ ਕਿਉਂ ਪਰਮੇਸ਼ਰ ਦੇ ਘਰ ਹੰਕਾਰੀ ਬੰਦਾ ਕਦੇ ਪ੍ਰਵਾਨ ਨਹੀਂ ਹੁੰਦਾ ਤੇ ਪਰਮੇਸ਼ਰ ਦੇ ਘਰ ਸਿੱਕਾ ਵੀ ਨਿਮਰਤਾ ਦਾ ਚੱਲਦਾ ਹੈ ਬੋਲੋ ਸਿੱਕਾ ਕਿਹੜਾ ਚੱਲਦਾ ਹੈ ਨਿਮਰਤਾ ਦਾ ਉਹ ਭਾਈ ਆਪਣੇ ਆਪ ਨੂੰ ਹਮੇਸ਼ਾ ਸੇਵਕ ਸਮਝਣਾ ਹੈ ਉਸ ਅਕਾਲ ਪੁਰਖ ਨੂੰ ਸਵਾਮੀ ਸਮਝਣਾ ਹੈ ਬੋਲੋ ਕੀ ਆਖਿਆ ਗੁਰਨਾਣਕ ਬਾਦਸ਼ਾਹ ਜੀ ਨੇ ਆਪਣੇ ਆਪ ਨੂੰ ਸੇਵਕ ਸਮਝਣਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਸਵਾਮੀ ਸਮਝਣਾ ਹੈ ਪਾਵਨ ਨਿਮਰਤਾ ਰੱਖਣੀ ਹੈ ਇਹ ਨਹੀਂ ਕੋਈ ਚੰਗਾ ਕੰਮ ਹੋ ਜਾਵੇ ਢੀਂਗ ਮਾਰ ਕੇ ਅਖਲਾ ਇਹ ਕੰਮ ਤਾਂ ਮੈਂ ਕੀਤਾ ਜੋ ਕੋਈ ਕੰਮ ਨਾ ਬਣੇ ਪਰਮੇਸ਼ਰ ਨੂੰ ਐਦਾਂ ਹੀ ਭਾਉਂਦਾ ਸੀ ਫਿਰ ਗੱਲ ਪਰਮੇਸ਼ਰ ਦੇ ਸੁੱਟ ਦੇਣੀ ਜੇ ਚੰਗਾ ਕੰਮ ਹੋ ਗਿਆ ਤਾਂ ਵੀ ਪਰਮੇਸ਼ਰ ਤੇਰੀ ਕਿਰਪਾ ਦੇ ਨਾਲ ਹੋ ਗਿਆ ਹੈ ਜੇ ਕੰਮ ਨਹੀਂ ਹੋਇਆ ਨਾ ਤਾਂ ਹੀ ਸਤਿਗੁਰੂ ਤੁਹਾਨੂੰ ਇਦਾਂ ਹੀ ਭਾਉਂਦਾ ਸੀ ਸ਼ਾਇਦ ਇਹਦੇ 'ਚ ਮੇਰਾ ਭਲਾ ਹੋਵੇ ਇਹ ਅਵਸਥਾ ਜਾਈ ਦੀ ਹੈ ਅੰਦਗੁਰ ਨਾਨਕ ਬਾਸ਼ਾ ਜੀ ਭਾਈ ਫਿਰਨਾ ਜੀ ਨੂੰ ਭਾਈ ਜੋਧ ਜੀ ਨੂੰ ਅੱਖ ਲੱਗੇ ਉਹ ਭਾਈ ਸਿੱਖੋ ਜੇ ਚਾਹੁੰਦੇ ਨਾ ਕਲਿਆਣ ਹੋ ਜਾਵੇ ਫਿਰ ਆਪਣੇ ਆਪ ਨੂੰ ਸੇਵਕ ਸਮਝਣਾ ਹੈ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਵਾਮੀ ਸਮਝਣਾ ਹੈ ਤੇ ਗੁਰਨਾਨਕ ਬਾਛੀ ਕਹਿੰਦੇ ਪਿਛੇ ਲਾਤ ਜਾਗਣਾ ਹੈ ਸਤਿਗੁਰੂ ਪਿਛੇ ਲਾਤ ਜਾ ਕੇ ਫਿਰ ਕਰਨਾ ਕੀ ਹੈ ਤੇ ਗੁਰਨਾਨਕ ਬਾਛਾ ਪਤਾ ਕੀ ਕਿ ਦੇਖ ਕੇ ਤੇ ਫਿਰ ਸ਼ਬਦ ਦੀ ਕਮਾਈ ਕਰਨੀ ਹੈ ਸ਼ਬਦ ਦੀ ਕਮਾਈ ਕਰਨੀ ਹੈ ਉਸ ਅਕਾਲ ਪੁਰਖ ਦੀ ਵਡਿਆਈ ਕਰਨੀ ਹੈ ਧਰਮਸ਼ਾਲਾ ਜਾਓ ਘਰ ਚ ਜਾਓ ਕਰਾ ਮੜ ਕੇ ਬੈਠ ਜਾਓ ਉਸ ਪਰਮੇਸ਼ਰ ਅਕਾਰੁਕ ਦੀ ਵਡਿਆਈ ਕਰਨੀ ਹੈ ਸ਼ਬਦ ਦੀ ਕਮਾਈ ਕਰਨੀ ਹੈ ਆਓ ਗੁਰਮਖੋ ਦਾਸ ਦਾ ਦਿਲ ਹੈ ਭਾਵੇਂ ਕੋਈ ਇੱਥੇ ਬੈਠਾ ਹੈ ਭਾਵੇਂ ਘਰਾਂ 'ਚ ਬੈਠ ਕੇ ਇਸ ਮਕਮ ਦਾ ਸੰਗਤਾਂ ਆਨੰਦ ਮਾਣ ਰਹੀਆਂ ਨੇ ਦੋ ਕੁ ਮਿੰਟ ਚੌਂਕੜੇ ਮਾਰ ਲਓ ਅਸੀਂ ਵੀ ਰਲ ਮਿਲ ਕੇ ਉਸ ਪਰਮੇਸ਼ਰ ਦੇ ਗੁਣ ਗਾਈਏ ਅਕਸਤ ਨਾਮ ਵਾਹਿ ਗੁਰੂ ਸਤ ਨਾਮ

ਸਤਨਾਮ ਵਾਹਿਗੁਰੂ ਗੁਰੂ ਨਾਨਕ ਪਾਸ਼ੇ ਨੇ ਕਹਿੰਦੇ ਭਾਈ ਜੇ ਚਾਹੁੰਦੇ ਹੋ ਨਾ ਕਲਿਆਣ ਇਸੇ ਜਨਮ ਦੇ ਵਿੱਚ ਹੋ ਜਾਵੇ ਤੇ ਆਪਣੇ ਆਪ ਨੂੰ ਸੇਵਕ ਸਮਝਣਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਵਾਮੀ ਜਾਨਣਾ ਹੈ ਤੇ ਅਮਰਤ ਵੇਲੇ ਜਾ ਕੇ ਫਿਰ ਸ਼ਬਦ ਦੀ ਕਮਾਈ ਕਰਨੀ ਹੈ ਅਭਿਆਸ ਕਰਨਾ ਹੈ ਤੇ ਦਿਨੇ ਸਤੀ ਸੁੰਤੀ ਕਿਰਤ ਕਰਨੀ ਹੈ ਆਪਣੀ ਤੇ ਕਿਰਤ ਕਰਨ ਕਰਦੇ ਆ ਯਤਨ ਕਰਨੇ ਹੈ ਤੁਹਾਡੀ ਸੁਰਤ ਵਿੱਚ ਉਹ ਪਰਮੇਸ਼ਰ ਦਾ ਵਾਸਾ ਬਣਿਆ ਰਵੇ ਪਵ ਉਹ ਪਰਮੇਸ਼ਰ ਦੀ ਯਾਦ ਬਣੀ ਰਵੇ ਸਤ ਸੰਗਿਓ ਇਹ ਗੁਰ ਨਾਨਕ ਪਾਸ਼ਾ ਕੋ ਅੱਗਿਆ ਲੈ ਕੇ ਆਪੋ ਆਪਣੇ ਘਰਾਂ ਚ ਜਾਂਦੇ ਨੇ ਤੇ ਅਮਰਤ ਵੇਲੇ ਜਾਗਦੇ ਨੇ ਸ਼ਬਦ ਦੀ ਕਮਾਈ ਵੀ ਕਰਦੇ ਨੇ ਆਪਣੇ ਆਪ ਨੂੰ ਸੇਵਕ ਤੇ ਪਰਮੇਸ਼ਰ ਵਾਹਿਗੁਰੂ ਨੂੰ ਸਵਾਮੀ ਜਾਣਦੇ ਨੇ ਜਿੰਦਗੀ 'ਚ ਨਿਮਰਤਾ ਵੀ ਧਾਰਨ ਕਰ ਲਈ ਇਹਨਾਂ ਨੇ ਕਿਰਤ ਵੀ ਸੱਚੀ-ਸੁੱਚੀ ਕਰਦੇ ਨੇ ਤੇ ਲੋਕ ਇਹਨਾਂ ਦਾ ਬੜਾ ਸਤਿਕਾਰ ਕਰਦੇ ਨੇ ਜਿੱਦਾਂ ਵੀ ਜਾਣਦੇ ਨੇ ਲੋਕ ਕਹਿੰਦੇ ਨੇ ਵਾਕਈ ਧੰਨ ਗੁਰੂ ਹੈ ਤੇ ਧੰਨ ਗੁਰੂ ਕੇ ਸਿੱਖ ਨੇ ਜੇ ਗੁਰੂ ਧੰਨ ਹੈ ਤੇ ਗੁਰੂ ਕੇ ਸਿੱਖੀ ਧੰਨ ਨੇ ਬੜਾ ਉੱਚਾ ਸੁੱਚਾ ਜੀਵਨ ਹੈ ਬੜਾ ਪਿਆਰਾ ਜੀਵਨ ਹੈ ਸਤ ਸੰਗਿਓ ਤੇ ਹੁਣ ਦਿਨ ਰਾਤ ਇਹ ਗੁਰੂ ਗੁਰੂ ਜਪਦੇ ਨੇ ਸਤ ਗੁਰਦਿਆਂ ਵਡਿਆਈਆਂ ਕਰਦੇ ਨੇ ਤੇ ਸੰਗਤਾਂ ਇਹਨਾਂ ਦਾ ਬੜਾ ਸਤਿਕਾਰ ਕਰਦੀਆਂ ਨੇ ਤੇ ਇਹਨਾਂ ਦਾ ਫਿਰ ਪਿਆਰਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਪਤਾ ਕੀ ਕਹਿੰਦੇ ਇਹਨਾਂ ਆਖਿਓ ਭਾਈ ਗੁਰਚਰਨ ਸਿੰਘ ਜੀ ਨੇ ਇੱਕ ਕਥਾ ਸੁਣਾਈ ਅਸੀਂ ਸੁਣੀ ਨਹੀਂ ਕਦੀ ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਫਿਰਨਾ ਖੈਰਾ ਜੋਤ ਸਿੱਖ ਜਿਵਾਈ ਗੁਰਸੇਵ ਸਮਾਵੇ ਵੇਖੋ ਭਾਈ ਗੁਰਦਾਸ ਜੀ ਨੇ ਗੁਰਮੁਖ ਪਰ ਮੋੜ ਲਾਤੀ ਇਹ ਗੁਰਸਿੱਖਾਂ ਦਾ ਨਾਮ ਲੈ ਕੇ ਸਤਸੰਗਿਓ ਵੇਖੋ ਗੁਰੂ ਨਾਨਕ ਬਾਛਾ ਨੇ ਕੇਵਲ ਤੇ ਕੇਵਲ ਇਹ ਉਪਦੇਸ਼ ਦੋ ਸਿੱਖਾਂ ਨੂੰ ਹੀ ਬਖਸ਼ਿਆ ਸਮੁੱਚੇ ਸੰਸਾਰ ਦੀ ਝੋਲੀ 'ਚ ਇਹ ਉਪਦੇਸ਼ ਪਾਇਆ ਜਿਹਦਾ ਵੀ ਇਹ ਉਪਦੇਸ਼ ਕਮਾਵੇਗਾ ਨਾ ਉਹਦਾ ਭਲਾ ਵੀ ਹੋਵੇਗਾ ਤੇ ਉਹਦੇ ਪਰਿਵਾਰ ਦਾ ਭਲਾ ਵੀ ਹੋ ਜਾਵੇਗਾ ਬੋਲੇ ਯੇਸੂ ਨਿਹਾਲ